ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਟਾਫਟ ਖਬਰਾਂ। ਆਪ ਦੀਆਂ 10 ਵੱਡੀਆਂ ਖਬਰਾਂ ਤੇ ਨਜ਼ਰ ਮਾਰਾਂਗੇ। ਖਨੌਰੀ ਤੇ ਟੋਹਾਣਾ 'ਚ ਹੋਈਆਂ ਮਹਾਪੰਚਾਇਤਾਂ, ਕਿਸਾਨਾਂ ਦਾ ਹੋਇਆ ਵੱਡਾ ਇਕੱਠ। ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਮਹਾਪੰਚਾਇਤਾਂ ਕੀਤੀਆਂ, ਜਿਸ ਵਿੱਚ ਕਿ ਖਨੌਰੀ ਤੇ ਟੋਹਾਣਾ 'ਚ ਦੋ ਪੰਚਾਇਤਾਂ ਜਿਹੜੀਆਂ ਇਹ ਕੀਤੀਆਂ ਗਈਆਂ ਨੇ, ਜਿਸ ਵਿੱਚ ਕਿ ਐਸਕੇਐਮ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਇਹ ਜਿਹੜੀ ਮਹਾਪੰਚਾਇਤ ਕੀਤੀ ਗਈ ਹੈ ਅਤੇ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਵੱਡੇ ਇੱਥੇ ਐਲਾਨ ਕੀਤੇ ਗਏ ਨੇ। ਡੱਲੇਵਾਲ ਨੇ ਕੀਤਾ ਕਿਸਾਨਾਂ ਨੂੰ ਸੰਬੋਧਨ, ਕਿਸਾਨਾਂ ਦੇ ਸੁਸਾਈਡ ਬਾਰੇ ਕਹੀਆਂ ਭਾਵੁਕ ਗੱਲਾਂ। ਕਿਸਾਨ ਮਹਾਪੰਚਾਇਤ ਵਿੱਚ ਡੱਲੇਵਾਲ ਨੇ ਖਨੌਰੀ ਬਾਰਡਰ ਤੇ ਸੰਬੋਧਨ ਕਰਦਿਆਂ ਕਿਹਾ ਹੈ ਕਿ ਜਿਹੜੇ 7 ਲੱਖ ਕਿਸਾਨ ਜਿਹੜੇ ਸੁਸਾਈਡ ਕਰ ਚੁੱਕੇ ਨੇ, ਉਹਨਾਂ ਦੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਹੀ ਮੈਂ ਮਰਨ ਵਰਤ ਤੇ ਬੈਠਾ ਹਾਂ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਜੋ ਵੱਖ-ਵੱਖ ਮੁਸ਼ਕਲਾਂ ਚੋਂ ਹੋ ਕੇ ਇੱਥੇ ਪਹੁੰਚੇ ਹੋ। ਰਾਕੇਸ਼ ਟਿਕੈਤ ਨੇ ਖਨੌਰੀ ਬਾਰਡਰ ਬਾਰੇ ਦਿੱਤਾ ਵੱਡਾ ਬਿਆਨ, ਕੇਂਦਰ ਚਲਵਾ ਰਹੀ ਹੈ ਖਨੌਰੀ ਅੰਦੋਲਨ। ਤਾਂ ਖਨੌਰੀ ਅੰਦੋਲਨ ਬਾਰੇ ਵੱਡਾ ਬਿਆਨ ਦਿੱਤਾ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਾਣ ਬੁੱਝ ਕੇ ਲੰਬਾ ਲੈ ਕੇ ਜਾ ਰਹੀ ਹੈ ਕੇਂਦਰ ਸਰਕਾਰ ਇਹ ਅੰਦੋਲਨ, ਤਾਂ ਕਿ ਪਹਿਲਾਂ ਵਾਲਾ ਅੰਦੋਲਨ ਛੋਟਾ ਹੋ ਸਕੇ। ਮਹਾਪੰਚਾਇਤ ਸਮੇਂ ਹੋਏ ਵੱਡੇ ਹਾਦਸੇ, ਇੱਕ ਹਾਦਸੇ 'ਚ ਹੋਈਆਂ 3 ਕਿਸਾਨਾਂ ਦੀਆਂ ਮੌਤਾਂ। ਕਿਸਾਨ ਮਹਾਪੰਚਾਇਤਾਂ ਦਰਮਿਆਨ ਵੱਡੇ ਹਾਦਸੇ ਵੀ ਸਾਹਮਣੇ ਆਏ ਨੇ। ਬਰਨਾਲਾ ਵਿੱਚ ਬੱਸ ਜਦੋਂ ਟਰੱਕ ਨਾਲ ਟਕਰਾ ਗਈ ਤਾਂ ਇਸ ਵਿੱਚ 3 ਕਿਸਾਨਾਂ ਦੀਆਂ ਮੌਤਾਂ ਹੋਈਆਂ, ਮਹਿਲਾਵਾਂ ਸਮੇਤ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਠਿੰਡਾ ਵਿੱਚ ਵੀ ਕਿਸਾਨਾਂ ਦੀ ਬੱਸ ਹੈ ਜਿਹੜੀ ਉਹ ਡਿਵਾਈਡਰ ਤੇ ਧੁੰਦ ਕਾਰਨ ਚੜ੍ਹ ਗਈ। ਪੰਜਾਬ 'ਚ ਬਣਨ ਜਾ ਰਹੀ ਹੈ ਨਵੀਂ ਪਾਰਟੀ, ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਹੋਵੇਗਾ ਪਾਰਟੀ ਦਾ ਨਾਂ। ਤਾਂ ਅਕਾਲੀ ਦਲ ਪਾਰਟੀ ਜਿਹੜੀ ਨਵੀਂ ਬਣਨ ਜਾ ਰਹੀ ਹੈ ਅਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਇਸ ਦੇ ਪ੍ਰਧਾਨ ਹੋਣਗੇ ਤੇ ਮਾਘੀ ਮੇਲੇ ਤੇ ਇਸ ਦਾ ਰਸਮੀ ਤੌਰ ਤੇ ਆਗਾਜ਼ ਕੀਤਾ ਜਾਵੇਗਾ। ਜੰਮੂ ਕਸ਼ਮੀਰ 'ਚ ਫੌਜੀ ਜਵਾਨਾਂ ਨਾਲ ਵਾਪਰਿਆ ਹਾਦਸਾ, ਬਾਂਦੀਪੁਰਾ 'ਚ ਪਹਾੜੀ ਤੋਂ ਡਿੱਗਿਆ ਆਰਮੀ ਟਰੱਕ, 3 ਜਵਾਨਾਂ ਦੀ ਹੋਈ ਮੌਤ। ਤਾਂ ਵੱਡਾ ਹਾਦਸਾ ਸਾਹਮਣੇ ਆਇਆ ਜੰਮੂ ਕਸ਼ਮੀਰ 'ਚ, ਜਦੋਂ ਅਚਾਨਕ ਟਰੱਕ ਜਿਹੜਾ ਉਹ ਪਹਾੜੀ ਤੋਂ ਡਿੱਗ ਜਾਂਦਾ ਹੈ ਅਤੇ ਇਸ ਵਿੱਚ ਕਰੀਬ 4 ਜਵਾਨਾਂ ਦੀ ਜਿਹੜੀ ਆ ਮੌਤ ਹੋਈ ਹੈ। ਕੇਂਦਰ ਅੱਗੇ ਉੱਠਿਆ ਡੱਲੇਵਾਲ ਦਾ ਮੁੱਦਾ, ਖੇਤੀਬਾੜੀ ਮੰਤਰੀ ਅੱਗੇ ਰੱਖੀ ਵੱਡੀ ਮੰਗ। ਖੇਤੀਬਾੜੀ ਮੰਤਰੀ ਵੱਲੋਂ ਜਦੋਂ ਮੀਟਿੰਗ ਕੀਤੀ ਜਾ ਰਹੀ ਸੀ ਤਾਂ ਪੰਜਾਬ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਵੱਡੀ ਮੰਗ ਆ ਜਿਹੜੀ ਉਹ ਡੱਲੇਵਾਲ ਨੂੰ ਲੈ ਕੇ ਰੱਖੀ ਹੈ ਕਿ ਜਲਦ ਤੋਂ ਜਲਦ ਡੱਲੇਵਾਲ ਨੂੰ ਲੈ ਕੇ ਕੋਈ ਵੱਡਾ ਕਦਮ ਚੁੱਕਿਆ ਜਾਵੇ ਅਤੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ, ਤਾਂ ਕਿ ਡੱਲੇਵਾਲ ਸਾਹਿਬ ਆਪਣਾ ਮਰਨ ਵਰਤ ਹੈ ਜਿਹੜਾ ਉਹ ਖਤਮ ਕਰਨ। ਕੇਂਦਰੀ ਖੇਤੀਬਾੜੀ ਮੰਤਰੀ ਨੇ ਕੀਤੀ ਵਰਚੁਅਲ ਮੀਟਿੰਗ, ਨਵੀਂ ਖੇਤੀਬਾੜੀ ਤੇ ਮੰਡੀਕਰਨ ਦੇ ਖਰੜੇ ਤੇ ਹੋਈ ਚਰਚਾ। ਖੇਤੀਬਾੜੀ ਮੰਤਰੀ ਵੱਲੋਂ ਅੱਜ ਸ਼ਿਵਰਾਜ ਸਿੰਘ ਚੌਹਾਨ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਕਿ ਖੇਤੀਬਾੜੀ ਤੇ ਮੰਡੀਕਰਨ ਦੇ ਖਰੜੇ ਤੇ ਚਰਚਾ ਹੋਈ ਹੈ, ਜਿਸ ਵਿੱਚ ਕਿ ਸਮੂਹ ਦੇਸ਼ ਦੇ ਸੂਬਿਆਂ ਦੇ ਮੰਤਰੀ ਅਤੇ ਖੇਤੀਬਾੜੀ ਮੰਤਰੀ ਅਤੇ ਸਕੱਤਰ ਨੇ ਜਿਹੜੇ ਉਹ ਇਸ ਮੀਟਿੰਗ 'ਚ ਸ਼ਾਮਲ ਹੋਏ ਅਤੇ ਵੱਖ-ਵੱਖ ਜਿਹੜੇ ਆ ਵਿਚਾਰ ਚਰਚਾ ਕੀਤੀ ਗਈ ਹੈ। ਬੀਜੇਪੀ ਨੇ ਦਿੱਲੀ ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦਾ ਕੀਤਾ ਐਲਾਨ, ਪਹਿਲੀ ਸੂਚੀ ਵਿੱਚ 29 ਉਮੀਦਵਾਰ ਉਤਾਰੇ ਮੈਦਾਨ 'ਚ। ਵਿਧਾਨ ਸਭਾ ਦਾ ਚੋਣ ਬਿਗਲ ਹੈ ਜੋ ਦਿੱਲੀ ਦਾ ਉਹ ਭਖ ਚੁੱਕਿਆ, ਜਿਸ ਦੇ ਚੱਲਦਿਆਂ ਹੁਣ ਬੀਜੇਪੀ ਨੇ ਵੀ ਆਪਣੇ ਉਮੀਦਵਾਰਾਂ ਦੀ ਸੂਚੀ ਦਾ ਐਲਾਨ ਕਰ ਦਿੱਤਾ ਹੈ ਅਤੇ ਮਨਜਿੰਦਰ ਸਿਰਸਾ ਸਮੇਤ ਕਈ ਸਿੱਖ ਚਿਹਰੇ ਵੀ ਜਿਹੜੇ ਚੋਣ ਮੈਦਾਨ 'ਚ ਉਤਾਰੇ ਗਏ ਨੇ। 6 ਜਨਵਰੀ ਤੋਂ ਲੱਗਣ ਜਾ ਰਹੀਆਂ ਬੱਸਾਂ ਦੀਆਂ ਬ੍ਰੇਕਾਂ, ਲੋਕਾਂ ਨੂੰ ਕਰਨਾ ਪਵੇਗਾ ਖੱਜਲ ਖੁਆਰੀ ਦਾ ਸਾਹਮਣਾ। ਤਾਂ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਕਿ 6 ਜਨਵਰੀ ਤੋਂ ਜਿਹੜੇ ਆ ਉਹ ਹੜਤਾਲ ਤੇ ਜਾਣਗੇ, ਜਿਸ ਦੇ ਚੱਲਦਿਆਂ ਬੱਸਾਂ ਦੀਆਂ ਬ੍ਰੇਕਾਂ ਲਗਾਈਆਂ ਜਾਣਗੀਆਂ ਤੇ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਦੇਖਣਾ ਹੋਏਗਾ ਕਿ ਸਮੇਂ ਤੋਂ ਪਹਿਲਾਂ ਕੋਈ ਪੰਜਾਬ ਸਰਕਾਰ ਕਦਮ ਚੁੱਕਦੀ ਹੈ ਜਾਂ ਫਿਰ ਲੋਕਾਂ ਨੂੰ ਖੱਜਲ ਖੁਆਰ ਹੋਣਾ ਪਏਗਾ। ਇਹ ਸਨ ਅੱਜ ਦੀਆਂ ਵੱਡੀਆਂ ਤੇ ਅਹਿਮ ਖਬਰਾਂ। ਅਜਿਹੀਆਂ ਹੀ ਹੋਰ ਨਵੀਆਂ ਖਬਰਾਂ ਨਾਲ ਮੁੜ ਤੋਂ ਜੁੜਾਂਗੇ, ਬਣੇ ਰਹੋ NRI TV ਨਾਲ।